ਗੁੱਡ ਮਾਰਨਿੰਗ ਭੈਣ ਜੀ।
ਕੀ ਆ?
ਅੱਜ ਤੇ ਨਹੀਂ ਗਿੱਟੇ ਗੋਡੇ ਦੁਖਦੇ ਤੁਹਾਡੇ? ਕੱਲ ਇੰਨਾ ਤੁਰ ਲਿਆ ਤੁਸੀਂ।
ਤੇ ਦੁਖਦੇ ਹੀ ਆ।
ਹਾਂ, ਦੁਖਦੇ ਆ ਇੱਥੇ।
ਚੂਕ ਨੇ ਦੁਖੀ।
ਉਹਨੇ ਆਉਣ ਵਾਲਾ ਹੀ ਆ, ਉਹਨੇ ਤੈਨੂੰ ਉਹਨੇ ਲੈ ਹੀ ਜਾਣਾ ਖਿੱਚ ਕੇ ਫਿਰ ਵੀ ਟ੍ਰੈਡਮਿਲ ਤੇ।
ਕੋਈ ਨਹੀਂ।
ਵੱਜਦੀ ਫੇਰ ਵੀ ਨਹੀਂ ਤੂੰ ਕਿ ਨਹੀਂ? ਨਹੀਂ ਗੁਰਦੀਪ, ਉਧਰ ਆਡੀਆਂ ਟਿੱਡੀਆਂ ਤਿਆਰ ਹੋਈ ਜਾਂਦੀਆਂ ਹਨਾ।
ਕੋਈ।
ਚੱਲੀਏ ਫਿਰ ਟਾਈਮ ਨਾਲ।
ਗੁੱਤਾਂ ਖੋਲ।
ਵੇਖ ਵੇ, ਇਹ ਨਹੀਂ ਬੀਬੀਆਂ ਹਟਦੀਆਂ ਅੱਤ ਕਰਾਉਣੋਂ ਹੈ। ਸੂਟਾਂ ਦੀ ਦਹਿਸ਼ਤ ਅੱਡ ਪਾਈ ਗਈ।
ਇੱਧਰ ਲੈ ਸੂਟ ਵੇਖ।
ਆ ਵੇਖ ਲਓ, ਸੂਟਾਂ ਦੀ ਸਾਰੀ ਕਾਰਗਰੀ ਆ ਉਹਦੀ ਆ, ਇਹ ਉਹ ਮੋਟੋ ਦੀ ਆ। ਇਹ ਉਹ ਪਾਉਂਦੀ ਡਿਜ਼ਾਈਨ ਵੱਖਰੇ ਵੱਖਰੇ ਸੂਟਾਂ ਦੇ ਹੈ। ਆ ਕਿਉਂ ਫੈਸ਼ਨ ਡਿਜ਼ਾਈਨਰ ਸਾਡੀ ਦਾ ਆਪਦਾ ਝਾਟਾ ਖਿਲ ਰਿਹਾ ਪਿਆ ਵਾ।
ਕਿੱਥੇ ਚੱਲੇ ਹੈ ਤੁਸੀਂ ਦੋਵੇਂ? ਬੱਸ ਡੀਕਦੀਆਂ ਵੀ ਏਦਾਂ ਬੈਠੀਆਂ। ਭੈਣ ਜੀ, ਕਿੱਥੇ ਚੱਲੇ ਭੈਣ ਜੀ ਤੁਸੀਂ?
ਸਰਹੰਦ ਚੱਲੇ ਆ।
ਗੁਰੂ ਘਰੇ ਮੱਥਾ ਟੇਕਣ।
ਮੈਂ ਤਾਂ ਕੱਲ ਪੂਰੀ ਫਿਲਮ ਵੇਖੀ, ਪਹਿਲਾ ਪਾਰਟ ਵੀ ਵੇਖਿਆ, ਦੂਜਾ ਪਾਰਟ ਵੀ।
ਕਿਹੜੀ?
ਚਾਰ ਸਾਹਿਬਜ਼ਾਦੇ।
ਤੇ ਕੀ ਮੋਟੀਵੇਟ ਹੋਇਆ ਤੂੰ ਜਾਣ ਲਈ ਫਿਰ ਬੋਲ?
ਹਾਂ।
ਕੀ ਜਾਣਾ ਚਾਹੀਦਾ?
ਹਾਂ।
ਹਰ ਕਿਸੇ ਨੂੰ ਜਾਣਾ ਚਾਹੀਦਾ ਨਾ। ਤੂੰ ਕੀ ਕਹਿਣਾ ਚਾਹੇਂਗਾ?
ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗੀ ਕਿ ਹਨਾ ਕਿ ਹੁਣ ਸ਼ਹੀਦੀ ਦਿਹਾੜੇ ਚੱਲਦੇ ਆ ਤੇ ਤੁਸੀਂ ਹਨਾ ਜ਼ਰੂਰ ਹਨਾ ਸਰਹੰਦ ਮੱਥਾ ਟੇਕ ਕੇ ਆਇਓ।
ਹਾਂ।
ਨਾਲੇ ਉੱਥੇ ਕੁਛ ਤਾਂ ਇਤਿਹਾਸਿਕ ਵੀ ਬਹੁਤ ਆ ਹਨਾ।
ਹਾਂ।
ਠੰਡਾ ਬੁਰਜ ਹਨਾ, ਸਾਰਾ ਕੁਛ।
ਸਾਰਾ ਕੁਝ ਵੇਖ ਕੇ ਆਇਆ ਚੰਗਾ, ਸਾਰਾ ਕੁਝ ਪੜ੍ਹ ਕੇ ਆਈ ਉੱਥੇ ਪੜ੍ਹਨਾ ਹੁੰਦਾ ਨਾ ਤੈਨੂੰ।
ਕੱਲ ਪੂਰੀ ਫਿਲਮ ਵੇਖੀ, ਪਹਿਲਾ ਪਾਰਟ ਵੀ ਵੇਖਿਆ, ਦੂਜਾ ਪਾਰਟ ਵੀ।
ਕਿਹੜੀ?
ਚਾਰ ਸਾਹਿਬਜ਼ਾਦੇ।
ਤੇ ਕੀ ਮੋਟੀਵੇਟ ਹੋਇਆ ਤੂੰ ਜਾਣ ਲਈ ਫਿਰ ਬੋਲ?
ਹਾਂ।
ਕੀ ਜਾਣਾ ਚਾਹੀਦਾ?
ਹਾਂ।
ਹਰ ਕਿਸੇ ਨੂੰ ਜਾਣਾ ਚਾਹੀਦਾ ਨਾ। ਸਾਰਾ ਕੁਝ ਪੜ੍ਹ ਕੇ ਨੌਲੇਜ ਲੈ ਕੇ ਦੇਈ। ਹਲੀਨ ਤੂੰ ਚੱਲਾ?
ਉਹ ਤਾਂ ਬਿਮਾਰ ਹੋ ਗਈ ਰਾਤ ਨੂੰ।
ਤੇ ਹੁਣ ਠੀਕ ਆ?
ਹਾਂ, ਹੁਣ।
ਲੈ ਚੱਲੀ ਨਾਲ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰੀ ਸਨੈਪਚੈਟ ਨੂੰ। ਆਹ ਜਿਹੜਾ ਸ਼ਾਲ ਦੇ ਉੱਤੇ ਕਢਾਈ ਕੱਢੀ ਗਈ ਹੈ ਜੀ, ਇਹ ਗੁਰਦੀਪ ਕੌਰ ਵੱਲੋਂ ਕੱਢੀ ਗਈ ਹੈ ਜੀ। ਬਾਬੇ ਦਾ ਪਾਠ ਚੱਲ ਰਿਹਾ। ਆਹ ਹਰਜੀਤ ਕੌਰ ਆ ਜੀ। ਚੈੱਕ ਕਰਾਓ ਜੀ ਸੂਟ, ਚੈੱਕ ਕਰਾਓ ਜੀ। ਵਾਹ, ਕਢਾਈ ਹੈ।
ਉਹਨਾਂ ਨੂੰ ਚਾਨਣੇ ਹੋ ਕੇ ਕਰਾ, ਹਨੇਰੇ ਕੀ ਕਰਾਉਂਦੀ ਪਈ ਆ?
ਇੰਨੀ ਕੁੱਤੇ ਵਾਲੀ ਦਵਾ ਜਾਂਦੀ ਹੈ ਅੱਗੇ ਅੱਗੇ ਗੁਰਦੀਪ ਕੌਰ। ਦੇਖੋ ਜੀ, ਚਲੋ ਜੀ, ਚਲੋ ਜੀ, ਜਾ ਰਹੇ ਨੇ ਗੁਰਦੀਪ ਕੌਰ ਜੀ। ਚੈੱਕ ਕਰਾਓ ਤੈਨੂੰ, ਟਰਨ ਟਰਨ। ਆਪਦੀ ਪ੍ਰਮੋਸ਼ਨ ਲਈ ਤਾਂ ਉਂਝ ਮੱਚੀ ਸੜੀ ਸੀ।
ਹੱਥਾਂ ਚੂੜੀਆਂ ਪਾਈਆਂ ਕਿਤੇ ਆਪਾਂ ਐ ਖਿੱਚ ਦੇਣਾ।
ਸਾਰੇ ਪਾ ਲੈਂਦੇ ਆ ਹੱਥ, ਸਾਰੇ ਪਾ ਲੈਂਦੇ।
ਕੀ ਚੋਰੀ ਹੋਣਾ?
ਹਾਂ, ਚੋਰੀ ਹੋ ਜਾਣਾ ਤਈਓ।
ਨਾ ਬਾਬੇ ਅੱਗੇ ਛੁੱਬ ਛੁੱਬ ਬੋਲੋ ਪਹਿਲਾਂ ਹੀ ਨਹੀਂ ਐ ਕਹੀਦਾ ਹੁੰਦਾ।
ਤੁਸੀਂ ਲਾ ਲਓ, ਲਾ ਲਓ।
ਹੋਰੀ ਕਿ ਜਿੰਨੀ ਮੇਰੀ ਦੀਦੀ ਆ ਵੇਖ।
ਲਈ ਲਈ ਲਾ ਲਓ ਹੋਰ ਕਿ
ਲਾ ਦੇ ਅਮਨ।
ਲੇਡੀਜ਼ ਚੱਲੀਆਂ ਧਿਆਨ ਨਾਲ।
ਉਹ ਮੈਂ ਨਹੀਂ ਦਿੰਦੀ ਉੱਥੇ, ਮੈਂ ਢੋਈ ਤਾਂ ਉਹਦੀ ਮੈਂ ਢੋਲ।
ਤੇ ਬਹਿ ਲੈਂਦੇ, ਨਿੱਕੀ ਹੈਗੀ ਉਹ। ਬਹਿ ਲੈਂਦੇ ਕਰ ਤੂੰ। ਚੱਲ ਨਹੀਂ, ਏਦਾਂ ਨਹੀਂ ਹੁੰਦਾ, ਆ ਜਾ।
ਨਹੀਂ, ਸਹੀ ਤਾਂ ਹੈਗੀ ਆ।
ਮਲਾਈ ਵਾਲਾ ਹੀ ਆ।
ਪਾਣੀ ਨਾਲ ਫੁੱਲ ਟੈਂਕੀ ਆ।
ਮਲਾਈ ਵੇਖ ਹੈਗੀ ਵਿੱਚ ਨੇ ਮੋੜ ਤੇ ਆਈ ਹੈਗੀ ਤੇ ਤੈਨੂੰ ਕੀ ਪਤਾ ਲੱਗ ਗਿਆ ਹੁਣ?
ਨਹੀਂ ਹੈਗੀ।
ਹੈ ਨਹੀਂ, ਹੈ ਹੀ ਨਹੀਂ ਮਲਾਈ ਤਾਂ, ਮਲਾਈ ਹੈ ਨਹੀਂ ਗੀ।
ਮਲਾਈ ਹੈ ਜਿਹੜਾ ਪੱਕਾ ਹੁੰਦਾ ਇਸਮੇਂ ਹੁੰਦਾ ਹਮਾਰਾ।
ਹੋਤਾ ਹੈ, ਹੋਤਾ ਹੈ।
ਭਾਈ ਤਾਂ ਪੱਕਿਆ ਦੇ ਰਹਾ।
ਐ ਜੁੱਤੀਆਂ ਡਿਲੀਵਰ ਹੁੰਦੀਆਂ। ਲਓ ਜੀ, ਭਰਾ ਜੀਂਦੇ ਵਸਦੇ ਰਹਿਣ ਜਿਹੜੇ ਉੱਥੋਂ ਜਾ ਕੇ ਫੜ ਲਿਆਉਂਦੇ ਜਾ ਕੇ। ਗੱਡੀ ਤੇਲ ਬਚ ਜਾਂਦੇ, ਇਹੀ ਆ ਬਸ ਨਾ, ਟਾਈਮ ਬਚ ਜਾਂਦਾ।
ਹਾਂ, ਟਾਈਮ ਬਚ ਜਾਂਦਾ।
ਲਓ ਜੀ, ਹੋਰ ਠੀਕ ਠਾਕ ਸਿੱਧੂ ਸਾਹਿਬ?
ਓਕੇ ਰਿਪੋਰਟਾਂ ਜੀ।
ਨਾਲ ਹੀ ਸਿੱਧੂ ਸਾਹਿਬ ਦਾ ਸਕੂਲ ਆਏ, ਸਕੂਲੇ ਐਡਮਿਸ਼ਨ ਕਰਾਉਣੇ ਜਵਾਕਾਂ ਦੀ।
ਆਪਾਂ ਨਵੇਂ ਚ ਵੀ ਕਰਾਉਣਾ।
ਹਾਂ ਨਵ- ਹਾਂ, ਨਵਾਂ ਸਕੂਲ ਕਿਹੜੇ ਕਿੱਥੇ ਖੋਲਿਆ ਉਹ?
ਕਿੰਗਸ ਵੇ ਗਲੋਬਲ ਸਕੂਲ ਕਿਸ਼ਨਪੁਰੇ।
ਲਓ ਜੀ, ਦੋ ਦੋ ਸਕੂਲ ਹੋ ਗਏ ਇੱਧਰ, ਇੱਕ ਇੱਧਰ ਖੋਲਤਾ, ਇੱਕ ਉੱਧਰ ਖੋਲਤਾ।
ਐਡਡ ਐਡਡ ਪਾਵਾਂਗੇ ਆਪਾਂ ਇੱਕ ਮਾਰਚ ਨੂੰ ਲੈ ਕੇ।
ਲੋਕੀ ਗੱਡੀਆਂ ਐਡਿਟ ਹੁੰਦੇ ਆ, ਸਕੂਲ ਐਡਿਟ ਪਾਵਾਂਗੇ। ਲਓ ਜੀ, ਚਲੀਏ ਫਿਰ।
ਚਲੋ ਜੀ।
ਲਓ ਜੀ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਪਹੁੰਚਦੀ ਕੀਤੀ ਇੱਥੇ।
Welcome.
ਦੋਵੇਂ ਇੱਕੋ ਜਿਹੇ ਜਵਾਕ ਵੇਖੀ ਆ, ਜਿਵੇਂ ਜਵਾਕ ਜਵਾਕ ਇਕੱਠੇ ਹੋਏ ਆ। ਆ ਲਿਫਟ ਮੰਗੀ ਵੇਖੀ, ਇਹ ਤਾਂ ਹੈਗਾ ਜਵਾਕ, ਤੂੰ ਵੀ ਨਾਲ ਰਲਿਆ ਫਿਰਦਾ ਇਹਦੇ।
ਕਿੰਨੇ ਦਿਨ ਵੱਡਾ ਤੈਨੂੰ ਪਤਾ ਨਹੀਂ? ਪਤਾ ਕਰ ਮੰਮੀ ਨੂੰ ਪਤਾ ਹੋਣਾ, ਪੰਜ ਛੇ ਦਿਨ ਵੱਡਾ ਹੀ ਸਾਲਾ।
ਕਿਵੇਂ?
ਅੱਜ ਜੱਗ ਲੱਭ ਗਿਆ ਅੰਦਰੋਂ।
ਜਸਪਾਲ ਨੇ ਜਾਗ ਹੀ ਆਏ।
ਇਹ ਕੀ ਆ?
ਇੱਕ ਗਲਾਸੀ ਨਿੱਕੀ।
ਇਹ ਜੱਗ ਜਿਹੜਾ ਵਿੱਚ ਵੜ ਕੇ ਨਹਾ ਲੈਂਦਾ, ਮੰਮੀ ਨਵਾਂ ਟੱਬ ਲਿਆਂਦਾ।
ਕਮਰਾ ਇੰਨਾ ਪਾਣੀ ਇਹਨਾਂ ਤੇ ਦੋ ਦੀ ਤਿੰਨ ਤਿੰਨ ਚਾਰ ਜੀ ਨਹਾ ਲੈਂਦੇ ਆ।
ਇਹਦਾ ਵੈਸੇ ਹੀ ਰੱਖਿਆ ਵਾ।
ਮਤਲਬ ਐ ਕਰਕੇ ਨਹਾ ਲੈਂਦੇ ਆ।
ਨਹੀਂ ਨਹੀਂ, ਵੈਸੇ ਰੱਖਿਆ ਵਾ।
ਕਰ ਕਰਾਉਣਾ ਕਿਹੜਾ? ਜਲੰਧਰ ਕਰਾਉਣਾ ਕਿ ਗੁਰਦਾਸਪੁਰ?
ਬਣਾ ਲਓ।
ਨਹੀਂ, ਜਲੰਧਰ ਕਰਾਊਗਾ ਕਿ ਗੁਰਦਾਸਪੁਰ?
ਉਹ ਤਾਂ ਉਹਦੀ ਮਰਜ਼ੀ, ਤੁਸੀਂ ਵਿਚੋਲੇ ਬਣਨਾ।
ਵਿਚੋਲੇ ਬਣ ਗਏ ਨਹੀਂ।
ਹੁਣ ਹੈਗੀਆਂ ਬਾਲੀਆਂ, ਹੁਣ ਕੀ ਕੀ ਨਾਲ ਕਰਾਈਏ?
ਇਹਦਾ ਦਿਲ ਕਿੱਥੇ ਕਹਿੰਦਾ ਕਰਨ ਨੂੰ? ਤੁਹਾਡੀ ਕਿਹਦੇ ਕਿਹਦੇ ਨਾਲ ਗੱਲ ਕਰਾਈਏ ਨੇ?
ਮੇਰੇ ਤਾਂ ਜਲੰਧਰ ਵਾਲੀ ਨਾਲ ਕਰਾਈ।
ਓਏ ਆ ਜਦੋਂ ਕਰਾਈ।
ਅੱਲਾ।
ਨਹੀਂ ਨਹੀਂ, ਸੌ ਲੱਗੇ ਮੈਨੂੰ ਕਹਿੰਦਾ ਗੁਰਦਾਸਪੁਰ ਕਰਾਉਣਾ ਪਿਆ। ਸੌ ਲੱਗੇ, ਤੂੰ ਸੌ ਦਾ ਕਰ ਮੂੰਹ। ਇਹ ਗੁਰਦਾਸਪੁਰ ਕਰਾ ਦਈਏ।
ਤੇ ਕਰਾ ਲਓ ਤੁਸੀਂ, ਵਿਚੋਲੇ ਬਣਨਾ, ਤੁਸੀਂ ਕਰਨਾ ਏ।
ਚੱਲ ਗੁਰਦਾਸਪੁਰ ਪੱਕਾ, ਜਲੰਧਰ ਨਹੀਂ।
ਪਰ ਤੂੰ ਐਡੇ ਹੌਸਲੇ, ਮਾਤਾ ਨੂੰ ਪਤਾ ਨਹੀਂ ਲੱਗਾ ਕਿ ਤੂੰ ਉਹ ਗੁਰਦਾਸਪੁਰ ਰਿਸ਼ਤਾ ਹੁੰਦਾ ਕਿ ਤੇਰੀ ਮੈਰਿਜ ਆ, ਲਵ ਮੈਰਿਜ ਆ?
ਮੰਮੀ ਨੇ ਕਹਿਣਾ ਅੱਧੀ ਰਾਤ ਹੋਈ, ਸਾਢੇ ਨੌ ਦਸ।
ਕੀ ਕਿਹਾ ਤੂੰ ਮਾਤਾ ਨੂੰ? ਮੈਨੂੰ ਦੱਸ। ਹਾਂ।
ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਮੰਮੀ ਰਿਸ਼ਤਾ ਹੁੰਦਿਆ ਵਾ।
ਹਾਂ।
ਗੁਰਦਾਸਪੁਰ ਕਰਾ ਲਈਏ।
ਕੀ ਨਹੀਂ ਪਤਾ?
ਮੰਮੀ ਕਹਿੰਦੀ ਕਰਾ ਲਾ।
ਤੇ ਉਹਨੂੰ ਦੱਸਣਾ ਇਹ ਵੀ ਲਵ ਮੈਰਿਜ ਹੀ ਆ।
ਨਹੀਂ।
ਹੈ, ਉਹਨੂੰ ਦੱਸਿਆ ਨੀ ਕਿੰਨੇ ਟਾਈਮ ਦਾ ਪਿਆਰ ਹੈ? ਕਿੰਨੇ ਟਾਈਮ ਦਾ ਪਿਆਰ ਵੈਸੇ ਤੇਰਾ? ਸਹੀ ਦੱਸੀ, ਕਿੰਨੇ ਟਾਈਮ ਹੋ ਗੱਲ ਕਰਦੀ ਨੂੰ?
ਨਾ, ਨਹੀਂ ਕਰਦਾ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ? ਸੌਣ ਲੱਗੇ ਮਾਤਾ ਆਪਦੀ ਦੀ, ਦੱਸ ਕਿੰਨਾ ਟਾਈਮ ਹੋ ਗਿਆ?
ਐਜ ਫਰੈਂਡ ਗੱਲ ਕਰਦੇ ਪੰਜ ਛੇ।
ਤੇ ਸਿੱਧਾ ਵਿਆਹ ਹੀ ਹੋ ਗਿਆ। ਆ ਪੜਿਆ ਗਈ, ਆ ਪੜਿਆ ਗਈ, ਆ ਗਿਆ।
ਆ ਐ ਜੇ ਫਰੈਂਡ ਹੀ ਵਿਆਹ ਕਰਾ ਲੈਂਦੇ।
ਉਹ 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 ਲੱਗੇ ਹੋਏ ਤੂੜੀ।
ਪੰਜ ਸਾਲ ਐਜ਼ ਅ ਫਰੈਂਡ ਤੇ ਹੁਣ ਵਿਆਹ ਹੈ।
ਓਏ ਕਿੱਧਰ, ਇੱਧਰ ਕਿੱਧਰ?
ਉਹ ਤੇ ਲੱਗਿਆ
ਇੱਧਰ।
ਉਂਗਲ ਹਲੇ ਉਂਗਲ ਵੇਖੀ ਐ, ਉਂਗਲ ਐ ਨੂੰ
ਹੁੰਦਾ ਹੋਣਾ
ਕੁੰਡੀ ਪਾ ਲਿਆ ਕਰ ਓਏ।
ਜਾਈ। ਓਏ, ਉਂਗਲ ਕਰਦਾ ਇਹਨੂੰ ਜਾਂਦੀ ਐ ਨੂੰ ਪਈ ਹਲੇ ਦੀ।
ਕਰਵੀਤ ਨੇ ਡੋਡੇ ਡੋਡੇ ਫੀਮ ਖਾਧੀ ਮੈਨੂੰ ਲੱਗਦਾ, ਅੱਧਾ ਹੋ ਗਿਆ, ਤੂੜੀ ਨੂੰ ਟੱਕਰ ਪਿਆ ਜਾ ਕੇ।
ਉਹਨੂੰ ਵਿਗਾੜ ਤੇ ਲਾਇਆ ਨਾਲ।
ਕਿਵੇਂ ਕੀ ਹੋਇਆ?
ਇਹਦੇ ਨਾਲ ਦੀ ਦਾ ਵਿਆਹ ਆ ਗਿਆ, ਘਰੇ ਬੈਠਾ ਰੋਈ ਜਾਵੇ ਜਾ ਕੇ, ਰਿਸ਼ਤਾ ਮੰਗ ਲਾ ਤੜਾ ਤੜੂ ਦੇ ਉਹਨਾਂ ਦਾ।
ਅੱਖਾਂ ਤਾਂ ਆਏ ਸੁੱਜੀਆਂ ਵੀ ਅਜੇ ਤੱਕ ਵੀ।
ਰੋਂਦਾ ਨਾ ਆਂਦੀ ਯਾਦ ਚ।
ਆ ਆ ਵੀ ਰੋਂਦਾ ਸੀ।
ਹਲ ਦੋਵੇਂ ਰੋਂਦੂ ਹੀ ਆ।
ਓਏ ਕੋਲੇ ਗਿਆ, ਹੱਥ ਮਿਲਾਈ ਜਾਂਦਾ ਸਾਲਾ। ਮਾਲ ਤੇਜ਼ ਮਿਲਿਆ ਨਾ, ਮਾ- ਮਾਲ ਤੇਜ਼ ਆ।
ਅੱਧਾ ਮਾਲ।
ਸਾਲਾ ਇੱਥੋਂ ਗਿਆ, ਇੱਥੇ ਹੱਥ ਮਿਲਾਈ ਜਾਂਦਾ ਲੈ। ਅੰਨੇ ਹੋ ਜਾਂਦੇ ਆ ਖਾ ਕੇ, ਅੰਨੇ ਹੋ ਜਾਂਦੇ ਆ ਖਾ ਕੇ।
ਓਏ, ਉਹਦੇ ਨਾਲ ਇੱਕੋ ਪੰਡ ਭਰ ਗਿਆ ਤੇ ਉਹਦੇ ਨਾਲ ਹੱਥ ਮਿਲਾਈ ਜਾਂਦਾ। ਇਕੱਠੇ ਆਏ ਆਵੇ ਆ।
ਕੀ ਹੋਇਆ?
ਇੱਕ ਆ ਗਿਆ ਇਹਨਾਂ 'ਚ, ਇਹ ਚੱਕੀ ਤੇ ਕਹਿੰਦਾ ਮੈਂ ਆਟਾ ਸੱਟ ਕੇ ਆਇਆ। ਲੋਕੀ ਕਣਕ ਸੱਟ ਕੇ ਆਉਂਦੇ, ਆਟਾ ਸੱਟ ਕੇ ਆਉਂਦਾ। ਚੱਕੀ ਵਾਲੇ ਏਰ ਜਾਏ ਇਹਨੇ।
ਤੁਹਾਨੂੰ ਤੁਹਾਨੂੰ ਦੱਸਿਆ ਕਿਨੇ?
ਐ ਨਹੀਂ ਯਕੀਨ ਕਰ ਲਿਆ ਵਾ, ਇਹਨੇ ਯਕੀਨ ਕਰ
ਆਈ ਨਾ ਮੈਂ
ਹੋਰ।
ਲਿਆ।
ਵਾਹ ਯਾਰ,
ਮੈਂ ਦੱਸਾਂ।
ਜਸਪਾਲ ਦਾ ਵਾਸ ਚੱਲੇ ਨਾ, ਟਰੈਕਟਰ ਤੇ ਅੱਗੇ ਹੋ ਕੇ ਰੋਕ ਦੂ।
ਤੂੜੇ ਥੱਲੇ ਲੰਘ ਜਾਣਾ ਕਿ ਕਿਹੜਾ ਥੱਲੇ ਆਉਣਾ ਇਹਨੇ?
ਓਏ ਆਹੀ ਨਹੀਂ ਜੂੜ ਆਹੀ ਨਹੀਂ ਹੈ।
ਵਧੀਆ ਲੰਮਾ ਪੈ ਜੂ ਥੱਲੇ ਤਾਂ।
ओ शिट यार। हम्म, इसमें तो मुझे समझ में ही नहीं आ रही है क्या प्रॉब्लम है।
ਐਨੂੰ ਹੀ ਐਨੂੰ ਹੀ ਚਪੇੜ ਮਾਰ ਦੇ, ਮਾਰ ਮਾਰ ਛੱਡ ਦੇ ਇੱਕ।
ਆਹੀ ਰੰਗ ਸੋਹਣਾ ਮੈਂ ਗੱਲ ਤੇ ਆਹੀ ਮੈਂ ਆਹੀ ਆ।
ਤੇਰਾ ਹੋਰ ਆ, ਹੋਰ ਆ ਤੇਰਾ ਦੂਜਾ, ਤੂੰ ਸਿਲੈਕਟ ਕਰ ਲੈ ਹੋਰ।
ਸਾਲਾ ਤਾਇਆ ਹੀ ਲੱਗਦਾ ਤੂੰ ਤਾਂ, ਤਾਇਆ ਹੀ ਲੱਗਦਾ, ਉਮਰ ਹੀ ਬੜੀ ਵੱਡੀ ਲੱਗਣ ਦੀ ਤੇਰੀ।
ਓਏ ਆ ਕਿੱਥੋਂ ਸੇਵ ਕਰਾਂ?
ਇੰਸਟਾ ਖੋਲ ਆਈਡੀ ਮੇਰੀ, ਖੜ ਜਾ, ਖੋਲ ਆਈਡੀ, ਇੰਸਟਾ ਆਈਡੀ ਖੋਲ,
ਤੂੰ ਗੋਲ
ਖੋਲ ਖੋਲ ਖੋਲੋ ਦੱਸ।
ਖੋਲ।
ਮਿਸਟਰ ਮਿਸਟਰ ਬੀਸਟ ਆਗੂ ਅੱਜ ਖਾ ਕੇ ਖੋਲੋ, ਇੱਥੇ ਖੋਲੋ।
ਹੁਣੇ ਗਿਫਟ ਦੇਵਾਂਗੇ, ਆਈਡੀ ਖੋਲੋ ਜਲਦੀ।
ਉਹਨੇ ਗਿਫਟ ਦੇਵਾਂਗੇ, ਆਈਡੀ ਖੋਲੋ ਹੁਣੇ।
ਹਾਂ,
ਜੇ ਖੋਲੋਗੇ ਨਾ ਹੁਣੇ ਗਿਫਟ
ਆ ਬਾਈ ਬਾਈ ਦਾ ਲੈ, ਬਾਈ ਦਾ ਲੈਪਟਾਪ ਲੈ ਕੇ ਦੇਵਾਂਗੇ, ਬਾਈ ਦਾ ਲੈਪਟਾਪ ਲੈ ਕੇ
ਗੈਟ ਫੋਨ ਕਰ ਦਾਂ ਕੈਮਰੇ।
ਬਾਈ ਨਾਲ ਲੈਪਟਾਪ ਲੈ ਕੇ ਦੇਵਾਂਗੇ ਹੁਣੇ।
ਦੇਵਾਂਗੇ, ਹੁਣੇ ਲੈ ਕੇ ਦੇਵਾਂਗੇ। ਓ ਬੱਲੇ, ਕਿਵੇਂ ਠੀਕ ਠਾਕ ਹੈ?
ਹੋਰ ਜੀ, ਕੀ ਹਾਲ ਚਾਲ ਨੇ?
ਵਧੀਆ। ਜੀ ਇੱਕ ਫੈਂਟਾ ਲਿਆ ਦੀ।
ਆ ਡਾਈਟ, ਇਹਦੇ ਨਾਲ ਡਾਈਟ ਕੋਕ ਦੀ ਕੀ ਲੋੜ ਤੁਹਾਨੂੰ?
ਉਹ ਤੂੰ ਡਾਈਟ ਕੋ ਕੀ ਕਰਨਾ ਵਾਕਿਆ ਹੀ ਓਏ, ਐਡੇ ਐਡੇ ਭਟੂਰੇ ਰੱਖ ਲਈ ਅੱਗੇ।
ਡਾਈਟ ਤੇ ਆ। ਕੱਪੜਿਆਂ ਦੀ ਕੱਪੜੇ ਜਾ ਕੇ ਸਹੀ, ਫਿਰ ਵਿਆਹ ਤੇ
ਫੇਰ ਕਰਾਂਗੇ ਹੋਇਆ, ਜੇ ਕੱਪੜੇ ਸਹੀ ਹੈਗੇ ਫੇਰ ਕਰ ਦਾਂਗੇ ਛੇ ਨੂੰ ਪੱਕਾ, ਠੀਕ ਆ? ਨਹੀਂ ਤਾਂ ਗਾਂਹ ਪਿਛਾਂਹ ਕਰ ਲਾਂਗੇ।
ਛੇ ਨਹੀਂ ਅਜੇ ਹੈਗੀ ਆਪਣੀ।
ਪੱਕਾ ਨਹੀਂ ਹੈਗਾ ਕੋਈ ਡੇਟ।
ਮਾਰਚ ਦੇ ਐਂਡ ਵਾਲੇ ਨਹੀਂ, ਉਹ ਫਰਵਰੀ ਦੇ ਐਂਡ ਵਾਲੇ ਹਫਤੇ ਕਰਾਂਗੇ, ਕਿਉਂਕਿ ਮਾਰਚ 'ਚ ਗਰਮੀ ਹੋ ਜਾਂਦੀ।
ਸੌਂ ਲੱਗੇ ਇੱਕ ਚੀਜ਼ ਨਹੀਂ ਖਾਦੀ ਖਾਦੀ ਕੋਈ ਨਹੀਂ ਤਾਂ।
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ, ਮੈਂ ਤਾਂ ਆਪ ਨਹੀਂ ਖਾਧਾ ਕੁਛ।
ਮੇਰੀ ਸੌਂ, ਇਹਨੇ ਛੱਡਿਆ ਕੋਈ ਨਹੀਂ ਜੇ।
ਆਹ ਡਾਈਟ ਕੋਕ ਤੇ ਆ ਮੈਂ ਵੀ।
ਪਿੰਗ
ਮਾਮਾ ਜੀ, ਉਹ ਮੰਨੋ ਯਾਰ, ਉਹ ਕਹਿ ਮੜਾ ਜਾ, ਉਹ ਬੈਠੋ, ਮੰਨੋ ਫਿਰ।
ਮਾਮਾ ਮਾਮਾ ਕਹਿ ਕੇ ਪੰਪ ਮਾਰੀ ਜਾਂਦਾ, ਦੇਣ ਨੂੰ ਦਿਲ ਵੀ ਨਹੀਂ ਕਰਦਾ ਪੈਸੇ ਦੇ।
ਉਹ ਨਹੀਂ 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 ਮਾਮਾ, ਮਾਮਾ ਜੀ ਨਹੀਂ, ਮਾਮਾ ਜੀ,
ਬਹੁਤ ਸਕੀਮੀ ਵੱਡੇ ਨਿੱਕੇ ਮੂੰਹ ਵਾਲਾ।
ਚਾਰ
ਵਾ- ਆਵਾਜ਼ ਉੱਚੀ।
ਮਾਮਾ ਜੀ, ਮਾਮਾ ਜੀ।
ਚਾਰ ਪਲੇਟ ਆਪਣੀਆਂ ਤਿੰਨੀਆਂ ਪਲੇਟ ਤਿੰਨ ਮੰਗਾਈਆਂ ਪਹਿਲਾਂ ਵਾਲੀਆਂ ਹੋ ਗਏ ਨਾ।
ਚਾਰ ਪਹਿਲੀਆਂ ਸੀ, ਚਾਰ ਬਾਅਦ 'ਚ ਅੱਠ ਨੇ। ਨਹੀਂ, ਉਹਨੇ ਲਏ ਨਹੀਂ, ਉਹ ਕਹਿੰਦਾ ਇਕੱਠੇ ਲਊਂਗਾ।
ਇਕੱਠੀ ਦੇਣੀ ਬਣੀ।
ਹੋਰ ਬੇਇੱਜ਼ਤੀ ਕਰਾ।
ਓਏ ਜਸਪਾਲ ਕਹਿੰਦਾ ਅੰਦਰ ਮੇਰੇ ਨਾਲ ਪਿੰਡੋਂ ਬੰਦੇ ਆਏ, ਮੇਰੀ ਇੱਜ਼ਤ ਕਰਿਓ।
ਇਹਦਾ ਓਏ ਨਹੀਂ,
ਹੁਣ ਅੰਦਰ ਜਾ ਕੇ ਦੀ ਆਪਣੀ ਇੱਜ਼ਤ ਕਰਨੀ, ਪੈਰੀ ਹੱਥ ਲਾ ਦੇਣੇ ਦੇਖੀ।
ਇਹਦੇ ਪੈਰੀ ਪਿੱਛੇ ਇਹਨੇ ਚਾਚਾ ਸਤਿ ਸ੍ਰੀ ਅਕਾਲ ਲਿਆ।
ਤੂੰ ਬਣਾਈ ਚੱਲੀ ਜਾਂਦਾ, ਆਇਆ ਨਾਲ ਹੀ।
ਬਲਾਸ ਕੀ ਵਧੀਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਹੋ ਕੀ ਹਾਲ ਜੀ?
ਇੱਜ਼ਤ ਪੂਰੀ ਦੇ ਦੀ ਆਪਾਂ।
ਠੀਕ ਹੈ, ਚਾਚਾ ਵੀ ਇੱਜ਼ਤ ਕਰਿਓ ਨਾ।
ਆ ਫੜ, ਬੰਦ ਜਮਾ ਬੰਦ ਲੈ ਗਿਆ, ਫੜ ਪਈ ਗੱਲ।
ਕਹਿੰਦਾ ਕਹਿੰਦਾ ਅੱਜ ਮੇਰੀ ਸੀ ਦੋ ਸਾਨੂੰ, ਜੋਧ ਵੀਰੇ ਨੂੰ ਜਮੇਰੀ ਕਹੀ ਜਾਂਦਾ।
ਜੋਧਪੁਰੀ ਕਹਿੰਦਾ ਜਮੇਰੀ।
ਸਾਲਾ ਕਰਮ ਚੰਦ ਵਾਲਿਆਂ ਦੀ ਰਸੋਈ ਚ ਵੜ ਗਿਆ, ਆਟਾ ਲਵਾ ਕੇ ਆ ਗਿਆ ਉਰਲੇ ਪਾਸੇ, ਇੱਧਰ ਇਧਰਲੇ ਪਾਸੇ ਆਟਾ ਲਵਾ ਕੇ ਆ ਗਿਆ ਸਾਲਾ।
ਕਿਹੜਾ ਦਾਵਾ ਅੱਜ ਮੇਰੀ?
ਅਜਮੇਰਪੁਰੀ।
ਮੈਂ ਕਿ ਹੋਰ ਤੇ ਕੁਛ ਆ ਕਿ ਕਿਹੜਾ ਅੱਜ ਮੇਰੀ ਵਾਲਾ ਚਾਰ ਚਪੇੜਾ ਮਾਰ ਦਿਆ ਪਹਿਲਾਂ ਮੇਰੇ।
ਇੱਕ ਨੇ ਮਰ ਜਾਣਾ ਸੀ, ਚਾਰ ਕਿਤੇ ਪੈਣੀਆਂ ਸੀ। ਚਾਕਲੇਟ ਤੇ ਕੈਮਲ ਕਰ ਚ ਰੰਗ ਨਹੀਂ ਪਤਾ ਉਹਨਾਂ ਨੂੰ, ਚੈੱਕ ਕਰਾਉਂਦੇ ਆ ਕਹਿੰਦਾ ਲੈ ਨੂੰ ਕਲਰ ਬਹੁਤ ਘੈਂਟ।
ਬਾਈ ਉਹ ਇਹ ਆ ਸਾਡੇ ਆਖਰੀ ਨੂੰ ਕਿਤੇ ਪੁੱਛੀ ਜਾਂਦੇ ਆ, ਅਸੀਂ ਦੱਸ ਦੇ।
ਦੱਸ ਤੁਹਾਡੀ ਤੁਹਾਡੀ ਉਹ ਓਏ ਕੱਢ ਲੱਗਾ, ਕੱਢ ਤੇ ਲੈਣ ਦੇ।
ਅੱਜ ਫੋਟੋ ਕੱਢ। ਅੱਜ ਫੋਟੋ ਕੱਢ, ਠੀਕ ਹੈ, ਕੱਢ ਫੋਟੋ ਆਵੇ ਲਈ।
ਓਏ ਆ ਵੇ।
ਹਾਂ ਕੱਢ। ਕਿਵੇਂ ਕਹਿਣ ਲੱਗਿਆ ਸਮਾਨ ਨੂੰ? ਓਏ ਆ ਠੀਕ ਕੱਢ।
ਯਾਰ ਮਾੜਾ ਦੱਸ, ਸੱਚੀ ਦਾ ਮਾੜਾ
ਲੱਗਦਾ ਸਿਲੰਡਰ ਕਿ ਨਹੀਂ?
ਸਿਲੰਡਰ ਦੇ ਵਿੱਚ ਕੱਪੜਾ ਪਾਇਆ ਹੁੰਦਾ, ਸਿਲੰਡਰ ਤੇ ਕੱਪੜਾ।
ਆ ਯਾਰ ਰੰਗ ਆਹੀ ਆ।
ਓਏ ਕੈਂਚੀ ਮਾਰਨੀ, ਜੱਫੀ ਨਹੀਂ।
ਆਵੇ ਕੈਂਚੀ ਹੈਗਾ।
ਕੈਂਚੀ ਕੈਂਚੀ ਕੀ ਮਾਰੀ?
ਓਏ ਮਾਰ ਕੇ ਮਾਰ ਕੇ ਡਿੱਗ ਕੇ ਥੱਲੇ ਡਿੱਗ।
ਉੱਤੇ ਜਾ ਕੇ ਵਿਖਾ। ਸਰੀਰ ਕੇ ਉੱਤੇ ਜਾ ਕੇ ਵਿਖਾ।
ਆ ਸਾਈ ਨਾ
ਚੱਲ ਤੂੰ ਤੂੰ ਕੁੱਕੂ ਵੀਰ ਕੋਲ ਜਾ ਕੇ ਵਿਖਾ ਚੱਲ ਸਰੀਰ ਕੇ।
ਛੜੀਚ ਕੇ ਆਹ ਕਿਹੜੀ ਬੋਲੀ ਆ?
ਨਹੀਂ, ਸਰੀਰ ਕੇ।
ਆ ਮੈਂ ਉਂਝ ਹੀ ਆ ਗਿਆ।
ਤੈਨੂੰ
ਆਇਆ ਸਰੀਰ ਕੇ ਗਿਆ।
ਪਹਿਲਾਂ ਵੀਰ ਮੇਰਾ ਸੱਚੀ ਇਹਨਾਂ ਦੇ ਪਿੰਡ ਦਾ ਨਾ, ਇਹ ਕਹਿੰਦਾ ਕਿ ਮੈਂ ਸਕੂਲੇ ਭੱਜ ਕੇ ਫਸਟ ਆ ਜਾਂਦਾ ਸੀ।
ਨਹੀਂ, ਇਹ ਗੱਲ ਤਾਂ ਇਹ ਨਹੀਂ, ਇਹ ਨਹੀਂ ਉਹਨੂੰ ਪਤਾ ਹੋਣਾ, ਇਹ ਛੋਟਾ ਸੀ। ਸੁਖਮਨ, ਸੁਖਮਨ, ਨਹੀਂ, ਇੱਕ ਮਿੰਟ, ਸੁਖਮਨ, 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 ਸੱਚੀ ਗੱਲ ਦੱਸਣੀ ਚਾਹਾਂ, ਸੱਚੀ ਜੋ ਵੀਰ ਪੁੱਛੂ। ਅੱਜ ਭਰਾ ਬਣ ਕੇ, ਭਰਾ ਬਣ ਕੇ ਸੱਚ।
ਇਹ ਸਕੂਲੇ ਫਸਟ ਆਉਂਦਾ ਸੀ ਭੱਜ ਕੇ।
ਸੱਚੀ ਦੱਸੀ, ਐਥਲੈਟਿਕਸ ਚ ਆਪੇ
ਮੈਡਲ ਵਿਖਾ ਦੇ।
ਐਥਲੈਟਿਕਸ ਚ ਨਹੀਂ ਵੀਰ।
ਸਾਲਿਆ ਝੂਠ ਮਾਰਦਾ।
ਓਏ ਅੰਡਰ ਵੋਟਰੀ ਚ ਲੱਗਾ ਹੁੰਦਾ ਸੀ ਉਦੋਂ।
ਮੈਂ ਮੈਡਲ ਨਹੀਂ, ਹੁਣ ਮੈਡਲ ਘਰੇ ਆ ਕੇ ਮੈਂ ਆਪਦੀ ਸਟੋਰੀ 'ਚ ਪਾਉਣੇ ਹੀ ਪਾਉਣੇ ਆ।
ਹਾਂ ਵੇਖ ਲਿਓ ਜਾ ਕੇ ਜਿਹੜੇ ਪਏ ਆ।
ਉਹ ਫਿਰ ਤਾਂ ਹੀ ਸ਼ਹਿਰ ਇਹਨੇ ਸ਼ਹਿਰੋਂ ਖਰੀਦ ਕੇ ਲੈ ਜਾਣੀ।
ਯਾਰ ਵੇਲਾ ਭਰਾ ਨਹੀਂ, ਮੈਂ ਸੱਚੀ ਉਹਨਾਂ ਨਾਲ ਜਾਣਾ ਸੀ ਤੇ ਅਸੀਂ ਇੱਥੇ ਆਏ ਹੋਏ ਆ ਕਿੰਗ ਵਾਲਿਆਂ ਦੇ, ਉਹ ਤੱਕ ਇਹਨਾਂ ਦੇ ਕੋਟ ਪੈਂਟ ਸੀਗੇ ਕੈਪਟਨ ਦੇ ਸਨੋਵਰ ਦੇ, ਤੇ ਹੁਣ ਜ਼ਰੂਰੀ ਆ ਵੇਲਾ ਮੇਰਾ ਭਰਾ ਚੱਲਦੀ ਚੰਗਾ। ਮੈਂ ਚਾਚੀ ਨੂੰ ਕਹਿ ਦਿੰਦਾ ਵੀ ਸੁਖਮਨ ਆ ਜਾਊਗਾ, ਮੈਂ ਕਹਿਤਾ ਠੀਕ ਆ।
ਸਾਲਾ ਮਿੰਤਾ ਕਰੀ ਜਾਂਦਾ ਇਹ ਲੱਕ ਛੱਡ ਕੇ।
ਭਰਾਵਾਂ ਦੀਆਂ ਮਿੰਤਾਂ ਹੀ ਕਰਦੀਆਂ ਹੁੰਦੀਆਂ।
ਦੇਖੀ।
Thank you, thank you. ਤੂੰ ਹੀ ਸਾਲੋ ਧੱਕੇ ਨਾਲ ਲੈ ਮਿੰਤਾਂ ਹੀ ਕਰਦੀ ਆ ਚਾਚੀ ਡੀਕੀਆਂ ਦੀ ਆ, ਚੱਲ ਸ਼ਹਿਰ। ਮੈਂ ਕਿ ਮੈਂ ਕੀ ਦੱਸਾਂ, ਮੈਂ ਪਹਿਲਾਂ ਸ਼ਹਿਰ ਆ ਗਿਆ।
ਸਵੇਰ ਦਾ ਆਪਣਾ ਕੀ ਪਲਾਨ ਆ?
ਸਵੇਰ ਦਾ ਆਪਣਾ ਪਲਾਨ ਜੋਤ ਦਾ ਫੋਨ ਆਇਆ ਹੁਣੇ, ਉਹ ਮੈਨੂੰ
ਹਾਂ ਤੇ ਉਹ ਮੇਰੇ ਨਾਲ ਵੀ ਹੁਣੇ ਗੱਲ
ਉਹ ਗੱਲ ਦੱਸਣੀ, ਕਹਿੰਦਾ ਮੇਰੀ ਬਾਹਰੋਂ ਕਾਲੀ ਆ, ਤੈਨੂੰ ਦੱਸਣ ਦੀ ਕੀ ਲੋੜ ਸੀ?
ਆ ਲੈ ਆ ਤੇਰੀ ਹੋਈ।
ਸਨੋਵਰ ਕਿਹਦਾ
ਕੰਮ ਵਿੱਚ ਖਿੱਚੀਆਂ ਚੜ ਗਏ ਜਵਾਕਾਂ ਨੂੰ।
ਨਾ ਯਾਰ, ਮੈਨੂੰ ਹਾਸਾ ਆਈ ਜਾਂਦਾ।
ਤੇ ਜਵਾਕਾਂ ਨੂੰ ਹਾਸਾ ਹੀ ਆਉਣਾ ਹੁੰਦਾ।
ਓਏ ਪਰਦਾ ਪੜਕਾ।
ਸਾਲਾ ਭਾਲੂ ਜਿਹਾ ਕਰਦਾ ਕੀ ਵੇਖੀ।
ਟੋਪੀ ਟੋਪੀ ਖੋਲ੍ਹਣੀ। ਕੋਈ ਵਲੌਗ ਚੱਲਿਆ ਸੀ ਉਹਨਾਂ ਦਾ, ਉਹ ਮੈਨੂੰ ਕਹਿਣ ਫੇਰ ਆ, ਮੈਨੂੰ ਕਹਿਣ ਫੇਰ ਆ। ਮੈਂ ਕਿਹਾ ਕਿ ਮੈਂ
ਮੂੰਹ ਦੇ ਲਾ ਦੀ। ਸਾਲਾ ਜਮਾਟੋ ਵਾਲਿਆਂ ਦਾ ਮੁੰਡਾ।
ਮੈਂ ਕਿਹਾ ਪਤਾ ਨੀ ਕੀ
ਪਰਸੈਂਟ ਕਰਦੇ ਆ।
ਜਸਪਾਲ ਦਾ ਦੋ ਸੌ ਰੁਪਏ ਬਿੱਲ ਬਣਿਆ, ਕਹਿੰਦਾ ਵੀਹ ਪਰਸੈਂਟ ਆਫ ਕਰ।
ਸਾਲੇ ਕਹਿੰਦੇ ਬਟਨ ਲਾਏ ਕੈਲਕੂਲੇਟ ਕਰੀ ਸਾਲਾ ਦੋ ਸੌ ਦਾ ਕੀ ਕੈਲਕੂਲੇਟ ਕਰੀ ਜਾਂਦਾ ਲੈ ਦੋ ਸੌ ਕੀ ਕਹਿੰਦਾ?
ਬਸ ਸਹੀ ਆ।
ਕਹਿੰਦਾ ਸਾਰੇ ਬਿੱਲ ਚ ਕਰੋ ਵੀਹ ਪਰਸੈਂਟ ਹੋਣਾ ਤੇ ਬਿੱਲ ਚ।
ਸਾਰੇ ਫ੍ਰੀ ਬਣ ਜਾਣੇ ਇਹਨਾਂ ਦਾ, ਕੱਲੀ ਪੈਂਟ ਨੂੰ ਅੱਡ ਕੀਤਾ, ਸ਼ਰਟ ਨੂੰ ਅੱਡ ਕੀਤਾ ਜੀ।
ਇਹ ਤਾਂ ਤੈਂ ਕਰਕੇ ਵੇਚਣ ਵਾਲੇ ਨੇ।
ਐਂ ਹੀ ਲਿਆ ਤੇ ਗਿੱਠਾਂ ਨਾਲ ਹੀ।
ਇਹਦਾ ਜਿਹੜਾ ਪਿਓ ਦਾ
ਕਹਿੰਦਾ ਸਾਡੀ ਹੋ ਗਈ ਲੜਾਈ ਇੱਥੇ, ਅਸੀਂ ਤੀਹ ਪੈਂਤੀ ਜਣੇ, ਸਾਡੇ ਹੱਥ 'ਚ ਕਿਰਪਾਨਾਂ। ਮੈਂ ਕਿਹਾ ਤੂੰ ਤਾਂ ਕੱਚ ਹੀ ਫੜਿਆ ਹੋਣਾ।
ਇਹਦੀ ਕਿਰਪਾਨ ਹੀ ਹੈ।
ਤੇਰੀ ਕਿਰਪਾਨ ਬੰਨੀ ਸੀ।
ਕਿਰਪਾਨ ਕਿਰਪਾਨ ਫੜ।
ਹਨਾ ਬੰਦੇ ਬੁੜੀਆਂ ਰੁੱਸ ਜਾਂਦੀਆਂ ਨਾ, ਕਹਿੰਦੇ ਬੀਬੀਆਂ ਰੁੱਸ ਜਾਂਦੀਆਂ, ਬੰਦੇ ਵੀ ਰੁੱਸ ਜਾਂਦੇ ਆ। ਵਿਖਾ ਮੜੇ।
ਆ ਬੈਠੀ ਬੁੜੀ।
ਆ ਬੁੜੀ ਰੁੱਸ ਗਈ। ਆਹ ਰੁੱਸਿਆ ਹੀ ਨਾ ਉਦਣ।
ਆਹੀ ਰੁੱਸਿਆ।
ਇਹੀ ਆ।
ਸਾਲੇ ਅੱਧੇ ਟੱਬਰ ਟੈਨਸ਼ਨ ਪਾਤੀ, ਇਹਨੂੰ ਇਹਨੂੰ ਟੈਨਸ਼ਨ ਪਈ, ਉਹਨੂੰ ਟੈਨਸ਼ਨ ਪਈ।
ਧੁੰਦ 'ਚ ਗੱਡੀ ਚਲਾਈ ਜਾਵੇ, ਕਹਿੰਦੇ ਪਨੇਸਰ ਰੁੱਸ ਗਿਆ। ਮੈਂ ਕਿਹਾ ਤੇ ਰੱਬ ਨੇ ਮੰਨ ਜਾਣਾ, ਉੱਤੇ ਬੁਲਾ ਲੈਣਾ ਸੀ, ਬਾਅਦ ਚ ਬੁਲਾ ਲੈਣਾ।
ਓਏ ਇਹ ਜੋਤ ਦਾ ਰਿਸ਼ਤੇਦਾਰ ਨਹੀਂ?
ਹਾਂ।
ਜੂ ਮਾਰ।
ਉਹ ਵਿਰਲ ਵਿਰਲ ਦੰਦ ਚ, ਓਏ ਦੰਦ ਚ ਵਿਰਲ, ਉਹ ਤੇਰੀ ਭਲੀ ਹੋ ਜੇ। ਮੈਂ ਵੀ ਕਹਾਂ ਕੀ ਚੱਕਰ।
ਤੇ ਰੁੱਸਿਆ ਕਰ ਹੋ ਗਿਆ ਬੁੜੀਆਂ, ਉਹ ਲਾਲ ਹੀ ਹੋ ਗਿਆ ਮਾਮਾ ਉਹ।
ਇਹ ਫੇਰ ਰੁੱਸ ਜਾਣੇ।
ਲਾਲ ਹੀ ਹੋ ਗਿਆ।
ਇਹ ਰੁੱਸ ਗਿਆ, ਇਹਨੂੰ ਬਸ ਸ਼ਰਮਿੰਦਾ।
ਨਹੀਂ ਲਾਲ ਕੀ ਚੱਕਰ ਵੀਰ, ਲਾਲ ਬੜਾ ਹੋ ਗਿਆ।
ਉਹ ਵਿਰਲ ਵਾਕਈ ਓਏ।
ਫੋਨ ਆ ਗਈ, ਫੋਨ ਆ ਗਈ ਤੇ ਕਈ ਬੜਾ।
ਓਏ ਆ ਬੁੱਲਾ ਸਿੱਕੀ ਆ ਗਈ।
ਪਤਾ ਕੋਟੀ ਤੋਂ ਜ਼ਿਆਦਾ ਲਾਲ ਇਹ ਹੋ ਗਿਆ ਓਏ।
ਕੀ ਹੋ ਗਿਆ ਵਾ, ਬੋਲਦਾ ਨਹੀਂ।
ਛੇ ਵਾਂਗੂ ਐ ਲਾਲ।
ਕੀ ਕਰੀ ਜਾਂਦਾ, ਕੀ ਹੋਇਆ? ਲਾਲ ਹੀ ਹੋਈ ਜਾਂਦਾ ਲੈ।
ਉਹੀ ਨੀ ਵੀ ਤੈਨੂੰ ਉੱਥੇ ਲਾ ਕੇ ਆਏ ਸੀ ਜਦੋਂ ਨਾ ਸੁੱਖੇ ਵਾਲੇ ਆਪਾਂ, ਹਾਂ ਉਹੀ ਉਹੀ।
ਤੇ ਲਾਲ ਕਾਹਤੋਂ ਹੋਈ ਜਾਂਦਾ? ਤੇ ਫਿਰ ਕੀ ਆ ਹੁਣ ਲੈ, ਹੁਣ ਉਹਦੇ ਉਹਦਾ ਕੀ ਕਸੂਰ ਆ ਹੁਣ?
ਇਹਨੇ ਰੁੱਸ ਜਾਣਾ, ਕਹਿਣਾ ਤੂੰ ਮੇਰੀ ਬੇਇੱਜ਼ਤੀ ਕਰਾ।
ਮੂੰਹ ਇਹ ਦਾ ਲੈ।
ਇਹਦੇ ਹਰਪ੍ਰੀਤ ਨੂੰ ਬਾਹਰ ਤੱਕ ਨਾ ਸਾਲਿਆ ਬੇਇੱਜ਼ਤੀ ਕਰਾਤੀ ਮੇਰੀ।
ਫਿਰ ਕੀ ਲੈ, ਬੇਇੱਜ਼ਤੀ ਕਰ ਹੋਈ ਤੇਰੀ। ਹਾਂ ਉਹ ਤੇ ਮੂੰਹ ਦਿਖੀ।
ਨਹੀਂ ਨਹੀਂ, ਤੂੰ ਵੈਸੇ ਦੱਸਣਾ ਵਾ, ਵੈਸੇ ਹੀ, ਵੈਸੇ ਹੀ।
ਤੇਰੇ ਮੂੰਹ ਤੋਂ ਪਤਾ ਲੱਗੀ ਜਾਂਦਾ।
ਆ ਵੇਲਾ ਵੇਲਾ ਗੁੱਸੇ ਨਾਲ ਨੱਪਦਾ ਭਾਈ, ਆ ਵੇਲਾ ਗੁੱਸੇ ਨਾਲ ਨੱਪਦਾ।
ਕੀ ਜੀ ਉੱਤੇ ਕੱਢੀ ਜਾਂਦਾ।
ਗੁੱਸੇ ਨਾਲ ਨੱਪਦਾ।
ਕਿਵੇਂ ਕਿਵੇਂ ਕੀ ਆ?
ਮੈਂ ਕਿਹਾ ਸਵੇਰ ਦੀ ਮੇਰੇ ਪੱਲੇ ਪਈ ਸ਼ੁਗਰ ਕਿਤੇ ਆਇਆ, ਸਵੇਰ ਦੀ ਮੇਰੀ ਜਾਨ ਖਾਧੀ, ਕਦੇ ਉੱਧਰ ਕਦੇ ਉੱਧਰ।
ਦੋ ਦਿਨ ਹੋ ਗਏ ਤੇਰੀ ਬੇਇੱਜ਼ਤੀ ਕਰਦੇ ਨੂੰ ਹਨਾ।
ਚੱਕਰ ਕੀ ਆ?
ਤੈਨੂੰ ਗੱਲ ਕਿਉਂ ਨਹੀਂ ਆ ਰਹੀ ਹੁਣ?
ਮੈਂ ਨਾ ਥੋੜਾ ਢਿੱਲਾ ਰਹਿਣਾ ਅੱਜ ਕੱਲ੍ਹ, ਦੱਸੂਗਾ ਤੁਹਾਨੂੰ ਕੋਈ ਨਹੀਂ, ਇੱਕ ਦੋ ਦਿਨ ਖੜ ਜਾਓ, ਬੜਾ ਸੈੱਟ ਹੋ ਲੈਣਾ ਮੈਨੂੰ।
ਜੋਤ ਵਾਲੀ ਕਰਦਾ ਤੇਰੀ।
ਜੋ ਜਦੋਂ ਮੈਂ ਮਾਰ ਮਾਰ ਚਪੜਾ ਵਾ ਦੰਦ ਵਿੱਚ।
ਚਪੇਟ ਕੇ ਮਾਰੇਗਾ, ਪਹਿਲੇ ਪੀੜੀ ਲਿਆਉਣੀ ਪੈਣੀ ਤੈਨੂੰ।
ਮੈਂ ਤਾਂ ਮੰਜੇ ਤੇ ਖੜ ਖੜ ਨਾ ਮਾਰਦੀਆਂ ਪੈਣ।
ਤੇਰੇ ਨਾਲੋਂ ਪਹਿਲਾਂ ਵੀਰ ਦਾ ਆ ਜਾਣਾ।
ਕਿਹਦਾ ਵਿਆਹ?
ਇੱਧਰ।
ਲਓ ਜੀ, ਇਹਦਾ ਵਿਆਹ ਵੀਰ ਦਾ ਵੀ ਕਿੱਦਣ ਆ?
ਉਹ ਸਰੋਵਰ ਨੂੰ ਲਾਂਤ ਨਹੀਂ ਪਾਈ ਅੱਜ ਕਈ ਵਾਰ।
ਕਿਉਂ ਐਵੇਂ ਐਂ ਹੀ ਪਾਉ ਲਾਂਤ, ਐਂ ਹੀ ਐਂ ਹੀ ਦੱਸ।
ਜੇ ਕੋਈ ਜੇ ਕੋਈ ਜੇ ਕੋਈ ਮਤਲਬ ਭਾਬੀ ਤੋਂ ਬਿਨਾਂ ਜੇ ਕੋਈ ਇੱਧਰ ਉੱਧਰ ਹੈਗੀ ਆ ਤੇ ਆਪੇ ਵੇਖ ਲਓ ਵਿਆਹ।
ਹਾਂ, ਇਹਨੂੰ ਛੱਡ ਦੋ।
ਇਹਨੂੰ ਛੱਡ ਦੋ, ਜੇ ਕੋਈ ਹੋਰ ਹੈਗੀ ਆ ਤੇ ਛੱਡ।
ਹਾਂਜੀ ਆ ਬਾਜੀ।
ਬਾਅਦ ਚ ਐਵੇਂ ਰੋਕਿਆ।
ਬੱਲੇ ਆ ਗਈ ਚਾ।
ਓਏ ਓ ਇਉ ਇਉ ਉਹ ਲੰਘੇ ਔਰ ਮੈਂ ਸ਼ਕਲ ਭਾਈ ਫੇਰ ਲੰਘੇ ਆ।
ਗਾਮਾ ਪਹਿਲਵਾਨ। ਚੱਲ ਪਾਣਾ।
ਉਹ ਮੈਂ ਵਿਖਾਈ, ਮੈਂ ਲੰਘਾਏ।
ਟੂਲ ਟੈਕਸ ਤੋਂ ਨੰਗਾ ਲੱਗੇ
ਵੀਆਈਪੀ ਥਾਣੀ
ਉਹਨਾਂ ਨੂੰ ਕਾਰਡ ਜਾ ਕੇ ਨਾ।
ਕਹਿੰਦੇ ਨਹੀਂ, ਉਹ ਕਹਿੰਦੇ ਪਰ
ਉਹ ਕਹਿੰਦੇ ਨਹੀਂ ਲੰਘਣਾ।
ਤੇ ਲੱਗੇ ਲੱਗੇ ਕਿੱਧਰੋਂ?
ਔਰ ਮੈਂ ਬਾ ਸ਼ਕਲ ਵਿਖਾਈ, ਦੱਸੋ ਖਾ ਕੇ ਦੱਸ, ਸੌ ਸੌ ਖਾ ਕੇ।
ਪਛਾਣਿਆ ਵੀਰੇ ਨੂੰ, ਸਰੋਵਰ ਨੂੰ ਪਛਾਣ ਲਿਆ
ਹਾਂ, ਉਹ ਤਾਂ ਮੈਨੂੰ ਪਛਾਣ ਲਿਆ ਉਹਨਾਂ ਨੇ।
ਮੈਂ ਅੱਜ ਅੱਜ ਤੱਕ ਜ਼ਿੰਦਗੀ
ਈ।
ਓਏ ਨਹੀਂ, ਅੱਜ ਸੌ ਖਾ ਚ ਨਹੀਂ ਰੋਕਿਆ।
ਟੂਲ ਟੈਕਸ ਨਹੀਂ ਦਿੱਤਾ।
ਸੌ ਖਾ ਤੂੰ, ਸੌ ਖਾ ਤੂੰ ਅੱਜ, ਤੂੰ ਸੌ ਖਾ ਜਨੇ ਕੀ ਗੱਲ ਉਹਨਾਂ ਨੇ।
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ ਵੀਰੇ,
ਓਏ ਸੌ ਖਾ।
ਓਏ ਚੁੱਪ ਚੁੱਪ ਚੁੱਪ, ਇੱਕ ਘਰੇ ਫੋਨ ਲਾ ਕੇ ਤੇ ਮੰਮੀ ਮੈਂ ਫੌਜੀ ਵੇਖ ਲੈ।
ਮੈਂ ਆਰਮੀ ਕੈਂਟ ਚ ਰਿਹਾ, ਆਰਮੀ ਕੈਂਟ ਚ,
ਕਾਹਦੇ ਚ ਰਿਹਾ ਤੂੰ?
ਓਏ ਨਹੀਂ, ਓਏ ਕਰੀ, ਓਏ ਉਹ ਕਰੀ ਕਿਵੇਂ?
ਕੈਂਟ ਚ।
ਉਹ ਕਹਿੰਦੇ ਚੱਲ
ਨਹੀਂ ਜਾਣਦੇ।
ਕਿਵੇਂ ਅੱਗੇ ਨਾ ਘਰੇ ਸਾਲਾ ਡੋਰੀਟੋਸ ਹੀ ਖਾਣਾ, ਘਰੇ ਚਾਹ ਨਾਲ ਤੈਨੂੰ ਕੀ ਮਿਲਦਾ ਘਰੇ ਦੱਸੀ? ਆਲਾ ਕਿਵੇਂ ਅੱਗੇ ਘਰੇ ਚਾਹ ਨਾਲ ਬਿਸਕੁਟ ਹੀ ਖਾਣਾ, ਉਹ ਵੀ ਦੂਜੇ ਲੈ ਉਹ
ਦੇਖ ਦੇਖ
ਜੇ ਤਾਂ ਨਜ਼ਰ ਲਾਤੀ ਨਾ ਸਕਦਾ ਨੀਂਦ ਇਹਨੇ ਪਈ ਆ।
ਸਾਲਾ ਨੀਂਦ ਪਾਈ ਜਾਣਾ, ਤੈਨੂੰ ਵੀ ਮਿਲਣਗੇ। ਐ ਛੋਟੇ ਛੋਟੇ ਆ ਗਈ ਆ।
ਇਹ ਡੋਰੀਟੋਸ ਹੁਣ ਢਾਬੇ ਤੋਂ ਤਾਂ ਆਹੀ ਕੁਝ ਮਿਲਣਾ, ਹੁਣ ਮੈਂ ਤੈਨੂੰ ਉਹ ਕਿੱਥੋਂ ਲਿਆ ਕੇ ਦੇਵਾਂ?
ਨਹੀਂ ਨਹੀਂ, ਇਹ ਤਾਂ ਵਧੀਆ ਚੀਜ਼ਾਂ ਕਿ ਖਾਧੀ ਕਦੇ?
ਹਾਂ, ਅੱਗੇ ਮੈਂ ਉਹ ਖਾਣਾ ਹੁੰਦਾ ਯਾਰ, ਉਹ ਯਾਰ ਜਿਹੜਾ ਉਹ ਉਹਨੂੰ ਕੀ ਕਹਿੰਦੇ ਹੁੰਦੇ ਸਾਲਾ?
ਕਦੋਂ ਖਾਧੀ? ਕੀ ਕਿਨੂੰ ਸਾਲਾ? ਸਾਲਾ ਦਾ ਸਾਲਾ ਦਾ ਕਿਹਨੂੰ ਕਹਿੰਦੇ?
ਨਹੀਂ, ਰੁਕ ਜਾ ਇੱਕ ਮਿੰਟ।
ਹਾਂ, ਕੀ ਕਹਿੰਦੇ? ਚੇਤਾ ਕਰ ਜਲਦੀ ਜਲਦੀ, ਹੁਣ ਸਰਚ ਕਰੂਗਾ ਉੱਥੇ ਕੀ ਕਹਿੰਦੇ ਆ।
ਉਹ ਮੇਰੇ ਤੋਂ ਮੰਗਾਉਂਦਾ ਹੁੰਦਾ ਸੀ ਕੋਈ ਬੰਦਾ ਉੱਥੇ ਚੰਡੀਗੜ੍ਹ। ਨਹੀਂ, ਮੈਂ ਚੰਡੀਗੜ੍ਹ ਕਿਸੇ ਨੂੰ ਮੰਗਾ ਕੇ ਦਿੱਤੇ ਸੀ।
ਹਾਂ, ਕੀ ਕਹਿੰਦੇ ਆ? ਕੀ
ਉਹ ਕੁੜੀਆਂ ਬਹੁਤ ਖਾਂਦੀਆਂ ਵਾ।
ਓਏ ਆਓ
ਕੀ ਮੱਖੀ ਦੇ ਨਾਲ ਖਾ ਜੀ ਸਾਲਿਆ ਕਿਵੇਂ
ਚਰੀਟੋਸ,
ਪੀਣੀ ਆ ਚਾਹ ਵੀਰੇ?
ਹੈ ਸਾਰਾ ਡੋਰੀਟੋਸ ਹੈ।
ਚਰੀਟੋਸ। ਨਾ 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 ਨਾ, ਚਰੀਟੋਸ ਸੱਚ ਕਰ ਇੱਕ ਹੁੰਦੇ ਆ।
ਨਹੀਂ ਨਹੀਂ, ਮੈਂ ਨਹੀਂ ਚਾਹ ਪੀਣੀ। ਨਹੀਂ ਨਹੀਂ, ਕੁਝ ਨਹੀਂ ਪੀਣਾ।
ਹੈਲੋ,
ਉਂਗਲਾਂ ਥਲੇ ਵਿੰਗੀਆਂ ਵੇ।
ਚਰੀਟੋਸ ਹੁੰਦੇ ਨਾ।
ਕੁੜੀ ਨੂੰ ਫੋਨ ਲਾਇਆ ਪੁੱਛਣ ਲਈ ਚਰੀਟਾਂ ਨੇ ਕੀ ਹੁੰਦੇ ਆ।
ਹੈਂ ਹੈ ਕੋਈ ਗੱਲ ਨਹੀਂ,
ਓਏ ਓਏ
ਤੂੰ ਦੱਸ ਦੱਸ, ਕੋਈ ਚੱਕਰ ਨਹੀਂ, ਦੱਸ। ਐਵੇਂ ਲੜਾਈ ਕਲੇਸ਼ ਪਾਈ ਰੱਖਦੀ ਸਾਰੀ ਦਿਹਾੜੀ। ਕਲੇਸ਼ ਨਹੀਂ ਬੰਦਾ।
ਓ ਵੀਰ, ਦੋ ਚਾਹ ਕਰ ਦੇ ਉਹਦੇ ਕੜਕ ਮਿੱਠਾ ਰੋਕ ਕੇ ਪੱਤੀ ਠੋਕ ਕੇ ਆਉਣ ਦੇ।
ਦੋ ਚਾਹ ਹੋਰ ਕਰ ਦੇ। ਹੈ, ਇਹ ਇਹਦਾ ਦਿਮਾਗ ਹੀ ਲਿਆ ਵਾ।
ਚੱਕ ਲਈ।
ਹੂੰ ਆਹਾ,
ਆ ਜਾਂਦਾ ਆ ਜਾਂਦਾ ਹੀ ਖਾ ਗਿਆ ਬੱਲੇ।
ਨਹੀਂ, ਮੈਨੂੰ ਕੋਈ ਜਾਣਾ ਪੁੱਛਣ ਦਿਆ ਵਾ ਵੀ ਸਰੋਵਰ ਸਰੋਵਰ ਦਾ ਤੇਰੇ ਨਾਲ ਕੋਈ ਵੈਰ ਵਿਰੋਧ ਚੱਲਣ ਦਿਆ ਵਾ।
ਉਹ ਛੱਡ
ਮੈਂ ਕਿਹਾ ਕਿਉਂ? ਕਹਿੰਦੇ ਤੇਰੇ ਪਿੱਛੇ ਪਿਆ ਹੋਇਆ। ਮੈਂ ਕਿਹਾ ਪਾਗਲ ਹੋਇਆ ਪਿਆ ਵਾ, ਦਿਮਾਗ 'ਚ ਫਰਕ ਪਿਆ ਆ ਉਹਦੇ।
ਸਾਲੇ ਸਾਲੇ ਅੱਧਾ ਕਿਲੋ ਰੇਤਾ ਲੱਗੀ ਜਿਹੜਾ ਖਾ ਗਿਆ ਜਾ ਕੇ ਤੂੰ।
ਥੱਲੋਂ ਚੱਕਿਆ ਮੈਂ ਵਿੱਚ ਰੱਖਿਆ।
ਨਹੀਂ ਨਹੀਂ,
ਹੁੰਦੇ ਤੇ ਮੱਖੀਆਂ ਜਾਣ ਆਈ ਜਾਂਦੀ।
ਆਏ ਮੱਟਿਆ ਲਈ ਜਾਂਦਾ ਉਹ ਕਰਦੇ ਹੌਲੀ ਪੀ ਲਾ।
ਸਾਰੀਆਂ ਆਈਟਮਾਂ ਆਪਣੇ ਨਾਲ ਹੀ ਇਕੱਠੀਆਂ ਹੋਈਆਂ। ਕਹਿੰਦਾ ਕਹਿੰਦਾ ਸਨੈਪਚੈਟ ਦਾ ਵਿਊ ਵੇਖ ਕਿੰਨਾ ਜਾਂਦਾ, ਕਹਿੰਦਾ ਕਹਿੰਦਾ ਕਿੰਨਾ ਉਹ ਤੇ ਚਾਰ ਪੰਜ ਘੰਟੇ ਦਾ ਵਿਊ ਆ ਗਿਆ ਬਿਆਲੀ ਹਜ਼ਾਰ ਕਿੰਨਾ ਵੀ। ਕਹਿੰਦਾ ਪੱਕਾ ਹੀ ਨਾ ਲੱਗਣਾ ਬਿਆਲੀ ਹਜ਼ਾਰ ਹੀ।
ਸਾਲੇ ਪੰਜ ਘੰਟੇ ਵਾਲੇ ਬਿਆਲੀ ਹਜ਼ਾਰ ਆ ਤੇ
ਸਾਰਾ ਪੰਜ ਘੰਟੇ ਦਾ ਬਿਆਲੀ ਹਜ਼ਾਰ ਅੱਗੇ ਟਾਈਮ ਮੁੱਕ ਜਾਣਾ, ਅੱਗੇ ਖਤਮ ਹੋ ਜਾਣਾ ਵਾ।
ਚੌਵੀ ਘੰਟੇ
ਤੇ ਤੂੰ ਦਿਮਾਗ ਕਾਮਨ ਸੈਂਸ ਦਿਮਾਗ ਲਾ ਲਿਆ ਕਰ ਛੋਟਿਆ।
ਸਾਲੇ ਸਾਰੇ ਸੰਦ ਨਾਲ ਰੱਖੇ ਹੋਏ।
ਆਹੋ, ਸਹੀ ਗੱਲ ਹੈ।
ਸਭ ਤੋਂ ਨਿੱਕਾ ਸੰਦ ਆ ਵਾ।
ਕੀ ਦੱਸਾਂ ਤੈਨੂੰ ਮੈਂ ਫਿਰ? ਨਹੀਂ, ਇਹ ਕੀ ਸੋਚ ਕੇ ਗਿਆ ਇਹ ਕਹਿੰਦਾ ਬਿਆਲੀ ਹਜ਼ਾਰ।
ਨਹੀਂ, ਮੈਂ ਕਿਹਾ ਬਿਆਲੀ ਹਜ਼ਾਰ ਵਿਊ ਆਹ ਉੱਪਰਲਾ ਜਿਹੜਾ ਉਹ ਮੱਕੀ ਉਹ
ਆਹ ਗੱਗੂ ਵੀਰ ਨੂੰ ਪਿਆ ਦੀ ਹੁਣ। ਮਰ ਗਈ।
ਜੋ ਕੱਢ ਦੇ ਪਿਆਰ ਨਹੀਂ
ਕਰਦੇ ਮੱਕੀ ਐਂ ਪਿਆਰਾ ਕਰਦੇ ਕਰਦੇ।
ਕਰਦੇ ਕਰਦੇ।
ਨਹੀਂ ਪਿਆਰਾ ਨਹੀਂ।
ਇਹ ਇੱਕ ਅਜਿਹਾ ਪੰਛੀ ਹੈ ਜਿਹੜਾ ਹੱਦ ਤੋਂ ਜ਼ਿਆਦਾ ਕੰਮਚੋਰ ਹੈ। ਇਸ ਨੂੰ ਬਸ ਖਾਣਾ ਤੇ ਸੌਣਾ ਹੀ ਪਸੰਦ ਹੈ। ਇਹ ਪੰਛੀ ਜਦੋਂ ਇੱਕ ਵਾਰ ਸੌਂ ਜਾਂਦਾ ਹੈ ਤਾਂ ਇਸ ਨੂੰ ਕੋਈ ਹੋਸ਼ ਨਹੀਂ ਰਹਿੰਦਾ ਕਿ ਇਹ ਕਿੱਥੇ।
ਆ ਇਹ ਕੈਬ ਕਰਾਈ, ਇਹ ਵੇਖੀ, ਇਹ ਪਿੱਛੇ ਬੈਠੇ ਹੋਏ।
ਭਰਾਵਾ, ਬਾਕੀ ਨਹੀਂ ਫਾਇਦਾ ਆਪਾਂ ਨੂੰ ਡਰਾਈਵਰ ਦਾ ਆਹ ਫਾਇਦਾ ਹੁੰਦਾ ਵਾ।
ਇਹ ਟੌਰ ਨਾਲ ਬੈਠੇ।
ਟੌਰ ਨਾਲ ਬੈਠੇ ਆਪਾਂ।
ਉੱਪਰ ਕਰਾਈ ਹੁੰਦੀ ਹੈ।
ਜਿਵੇਂ ਐਸਐਚਓ ਨੇ ਤੇ ਨਾਲ ਆ ਟੰਗਿਆ ਕੋਲ ਬੈਠਾ ਕਿ ਡਰਾਈਵਰ ਚਲਾਉਂਦੇ ਆ, ਸੀਟ ਖਾਲੀ, ਟੌਰ ਨਾਲ ਬੈਠੇ ਆ।
ਐਡਾ ਨਿੱਕਾ ਐਸਐਚਓ ਪਹਿਲੀ ਵੇਖ।
ਨਹੀਂ ਨਹੀਂ, ਡਿਪਟੀ Deputy commissioner, deputy commissioner of
ਇਹ ਤਾਂ ਲਾਗ ਰਹੀ ਆ।
ਓਏ, ਐਸਐਚਓ ਦਾ ਉਹਦਾ ਪਤਾ ਕਿੱਡਾ ਹੁੰਦਾ, ਰਿਸਪੈਕਟਡ ਹੁੰਦਾ, ਤੇਰਾ ਕੀ ਆ, ਚਪੇੜਾ ਮਾਰਨ ਨੂੰ ਦਿਲ
Jaspal Sandhu present present medium and in in the future the biggest artist uh, in Punjabi industry and uh, I am
Medium ਚਵਲਾਂ the
and ਤੇ ਗੋਬਿੰਦੇ ਦੀ ਮਿਕਸੀ।
No no and I am, ਨਹੀਂ ਨਹੀਂ, I am big.
ਕੀ ਹੋਇਆ?
ਆਪਦੇ ਆਪ ਨੂੰ ਖਿੱਚ ਕੇ ਲੰਮਾ ਕਰ ਬੈਠਾ ਲੈਂਡਸਕੇਪ ਬਣਾ ਇੰਸਟਾ ਤੇ, ਉਹ ਤੇ ਆਈਫੋਨ ਤੇ।
ਤੇ ਮੰਮੀ
ਮੰਮੀ ਨਿੱਕੀ ਕਰਤੀ।
ਜਸਪਾਲ ਬੋਲਦਾ ਬੋਲਦਾ ਵਾ ਅੱਤਵਾਦੀ।
ਲੈ, ਇਹ ਕੀ ਬੋਲਦਾ ਅੱਤਵਾਦੀ? ਕੀ ਭੋਰੂ ਡਾਟ ਕਾਮ ਸਾਲਾ ਗੋਬਿੰਦੇ ਵਾਲੀ ਮਿਕਸੀ ਚੱਕ ਲੈਂਦੀ ਅੱਜ ਤੂੰ।
ਓਏ ਅਮਰ।
ਅੱਧੇ ਨਹੀਂ ਹੱਥ ਕਰਾਉਣਾ ਹੈ ਤੁਸੀਂ ਫਿਰ। ਅੱਜ ਨਵੇੜ ਦੋਗੇ ਕੰਮ ਗੱਗੂ ਦੇ ਕਮਰੇ ਦਾ ਹੈ? ਠੀਕ ਆ ਜੀ, ਅੱਧੇ ਇੱਧਰ ਲੱਗੇ ਆ ਹੈ। ਲੈ ਜਾਓਗੇ ਅੱਜ? ਅੱਜ ਕੰਮ ਨਵੇੜ ਦੋਗੇ ਇਹਦਾ ਸਾਰੇ ਦਾ? ਸ਼ਾਮ ਤੱਕ ਹੋ ਜੂ ਤਿਆਰ ਮੈਂ ਕਿਹਾ ਸਾਰਾ। ਹੂੰ, ਠੀਕ ਆ ਫਿਰ ਤੇ। ਠੀਕ ਆ, ਠੀਕ ਆ। ਕੱਢ ਦੇ ਮੋਰੇ, ਕੱਢ ਦੇ ਮੋਰੇ ਤੂੰ। ਓਏ, ਇੱਧਰ ਵੇਖ, ਵੇਂਦੀ ਵੇਖ ਕਿਵੇਂ ਕਿੱਧਰ ਚੜੀ ਫਿਰਦੀ ਆ। ਇਹਨੇ ਹੁਣ ਤਾਂ ਚੜਨ ਲੱਗੀ ਨੇ ਪਾੜ ਦੇਣਾ ਇਹ। ਨਹੀਂ ਓਏ, ਪਾੜਦੀ ਨਹੀਂ, ਹੌਲੀ ਆ ਨਾ। ਉੱਥੇ ਧੁੱਪ ਬੜੀ ਤੇਜ਼ ਵੱਜਦੀ ਨਾ, ਤਾਂ ਜਾਂਦੀਆਂ ਉੱਥੇ।